ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਕੋਲ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ ਜੀ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ ਜੀ, ਦੋਨੇ ਸੂਏ ਸਵਾਏ ਆ। ਮੁੱਲ ਰੇਟ ਜਮਾ ਜਾਇਜ਼ ਹੀ ਹੁੰਦੇ ਬਾਈ ਤੇ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਸੂਈ ਵੈੜ।
ਕਦੋਂ ਸੂਈ ਹੈ ਜੀ?
ਹਮ, ਹੋ ਗਿਆ ਹੁਣ ਹਫਤਾ ਦਸ ਦਿਨ ਹੋ ਗਏ ਬਾਈ।
ਬੱਚਾ ਕੀ ਹੈ ਜੀ?
ਬਾਈ।
ਠੀਕ ਆ ਬਾਈ, ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ?
ਇਸ ਟਾਈਮ ਬਾਈ ਨੌ ਤੋਂ ਦਸ ਕਿਲੋ ਦੇ ਵਿੱਚ ਹੋਊਗਾ।
ਠੀਕ ਆ ਜੀ।
ਰਾਤ ਹੀ ਆਇਆ ਮਾਲ ਇਹ। ਤੇ ਇਹਦਾ ਨਾ ਇੱਧਰਲਾ ਥਣ ਥੋੜਾ ਜਿਹਾ ਘੱਟ ਆ, ਜਾਂ ਅੱਧਾ ਲਾ ਲਾ ਜਾਂ ਅੱਧਿਓਂ ਜ਼ਿਆਦੇ ਆ, ਤੇ ਅੱਧਾ ਹੀ ਲਾ ਕੇ ਚੱਲ।
ਠੀਕ ਆ ਬਾਈ। ਕਿੰਨਾ ਕੁ ਘੱਟ? ਠੀਕ ਹੈ ਜੀ।
ਹਾਂ, ਅੱਧਾ ਮੰਨ ਕੇ ਚੱਲ।
ਅੱਧਾ ਮੰਨ ਕੇ ਆਉਣ ਤੇ
ਵਿੱਚ ਨਾੜ ਨਹੀਂ, ਗੰਢ ਨਹੀਂ, ਕੁਛ ਨਹੀਂ। ਊਂ ਵੈਸੇ ਦੁੱਧ ਘੱਟ ਗਿਆ, ਪਹਿਲਾਂ ਸਹੀ ਸੀ, ਸੂਏ ਤੋਂ ਬਾਅਦ ਚ ਹੀ ਹੋਇਆ ਵਾ।
ਠੀਕ ਆ, ਥੋੜਾ ਜਿਹਾ ਕਿਤੇ ਉੱਨੀ ਇੱਕੀ ਹੋ ਗਈ।
ਹਾਂ ਹਾਂ, ਗੌਰ ਨਹੀਂ ਹੋਈ, ਨਹੀਂ ਥਣ ਪੂਰਾ ਹੋ ਜਾਣਾ ਜੀ।
ਤੇ ਬਾਈ ਸਿੰਗ ਆ ਮਾੜੇ ਮੋਟੇ ਮਾਰਦੀ ਮੂਰਦੀ ਤਾਂ ਨਹੀਂ?
ਨਾ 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 ਬਾਈ, ਸੀਲ ਸੜਕ ਪੂਰੀ ਆ।
ਠੀਕ ਹੈ ਜੀ। ਗਰਮੀਆਂ ਦਾ ਤੋਹਫਾ ਬਾਈ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਸੂਆ ਦੂਜਾ ਸੂਈ ਆ, ਮਗਰ ਬੱਚਾ ਵੱਛਾ। ਕਿੰਨਾ ਦੁੱਧ ਤਿਆਰ ਆ ਭਾਂਡੇ ਵਾਲਾ ਜੀ?
ਨੌ ਤੋਂ ਦਸ ਦੇ ਵਿੱਚ।
ਨੌ ਤੋਂ ਦਸ ਤਿਆਰ।
ਹਾਂ, ਦੁੱਧ ਬਈ ਹਜੇ ਮੰਨ ਲਾ ਕਣਕ ਕੁਣਕ ਤੁਰਨਾ ਇਹਦਾ ਬੈਠ ਦਾ, ਦੁੱਧ ਬਾਹਲਾ ਨਹੀਂ, ਚੌਦਾਂ ਪੰਦਰਾਂ ਕਿਲੋ ਬੈੜ ਪਾ ਜੂਗੀ ਦੁੱਧ।
ਕਿੰਨਾ ਕੁ ਬਾਜੂ ਬਾਈ? ਹਾਂਜੀ, ਠੀਕ ਹੈ ਜੀ। ਜਿਹੜਾ ਅੱਜ ਦਾ ਦੁੱਧ ਆ ਨੌ ਤੋਂ ਦਸ ਕਿਲੋ ਆ।
ਹਾਂ,
ਇੱਕ ਥਣ ਪਹਿਲਾਂ ਹੀ ਦੱਸ ਦਿੰਨੇ ਬਾਈ, ਮਾੜਾ ਜਿਹਾ ਪਾਸਾ ਦਿਖਾਉਂਦੀ ਆ, ਹੈ ਅੱਧੇ ਤੋਂ ਵੱਧ। ਬਾਈ ਕਹਿੰਦਾ ਤੁਸੀਂ ਅੱਧਾ ਹੀ ਮੰਨ ਕੇ ਆਏ। ਚਾਰ ਥਣ ਸੋਹਣੇ ਸਾਈਜ਼ ਦੇ, ਹੱਥੀਂ ਚਵਾਈ ਵਾਲੇ।
ਬਾਕੀ ਚਵਾ ਚੂ ਬਹੁਤ ਚੰਗਾ ਲੱਗਾ।
ਬਾਕੀ ਦੁੱਧ ਦਾ ਮੱਝਾਂ ਵਰਗਾ ਹੀ ਹੋਣਾ।
ਹਾਂ,
ਹਾਂ, ਗਰਮੀ ਕਰਮ ਵਾਲੀ ਨੇ ਬਹੁਤ ਘੱਟ ਮਨਾਊਗੀ। ਲੈਣ ਦੇਣ ਜੇ ਵਾਲਾ ਮੁੱਲ ਬਾਈ ਇਹਦਾ ਹੋ ਜੂ ਮਾਨ ਤਾਂ ਜਮਾ ਜਾਇਜ਼ ਡਿਮਾਂਡ ਆ ਜੀ, ਅਠਾਈ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ।
ਅਠਾਈ ਹਜ਼ਾਰ ਦੀ ਵੜ ਦੇ ਮਾਂ ਕਰ।
ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਏ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ ਸੂਈ ਵੈੜ, ਤੇ ਇਹਨੂੰ ਤਕਰੀਬਨ ਹੋਏ ਹੋਣੇ ਵੀਹ ਦਿਨ ਯਾਰ ਸੂਈ ਨੂੰ।
ਠੀਕ ਹੈ ਜੀ।
ਵੱਛਾ ਹੀ ਇਹਦੇ ਮਗਰ, ਵੱਛੇ ਤੇ ਹੀ ਮਿਲਦੀ ਬਈ ਇਹ ਵੀ।
ਠੀਕ ਆ। ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਜੀ?
ਤੇ ਇਸ ਇਸ ਟਾਈਮ ਬਈ ਸੋਲਾਂ ਲੀਟਰ ਦੁੱਧ ਤਿਆਰ।
ਜੋਕ ਕੇ ਦੇ ਦਾਂਗੇ।
ਹਾਂ, ਪੰਦਰਾਂ ਦੀ ਗਾਰੰਟੀ ਆਪਣੀ, ਆਪਣੇ ਘਰੇ ਚੋਣਾ ਤਾਂ ਸੋਲਾਂ ਹੀ ਆ।
ਠੀਕ ਹੈ। ਜੇ ਆਪਣੇ ਘਰੇ ਚੋਣਾ ਸੋਲਾਂ, ਜੇ ਅਗਲਾ ਆਈਂ ਲੈ ਜੂਗਾ ਤਾਂ ਪੰਦਰਾਂ ਪੰਦਰਾਂ ਅਗਲੇ ਦੇ ਘਰੇ ਦੋ ਟਾਈਮ ਆਪਦੀ ਚਵਾਈ ਕਰ ਲੈ।
ਹਾਂ, ਪੰਦਰਾਂ ਦੀ ਗਾਰੰਟੀ। ਹਾਂ, ਚਵਾ ਚੂ ਇਹਦਾ ਵੀ ਬਈ ਇੱਕ ਨੰਬਰ ਲੱਗਾ, ਬਾਕੀ ਸੀਲ ਇਹਨੇ ਬਗੈਰ ਨਿਆਣੇ ਮਿਲਦੀ ਇਹਦਾ, ਜਮਾ ਓਕੇ ਆ ਬਈ।
ਠੀਕ ਆ। ਥਣਾਂ ਦੀ ਜਮਾ ਡਨ ਆ ਜੀ। ਠੀਕ ਹੈ ਜੀ, ਥਣਾਂ ਦੀ ਜਮਾ ਡਨ ਆ। ਬਾਕੀ ਕੱਦ ਕਾਠ ਵੀ ਵੱਡਾ ਹੀ ਆ, ਗਰਮੀਆਂ ਦਾ ਤੋਹਫਾ ਇਹ ਵੀ ਆ ਜੀ। ਐਡੇ ਕੱਦ ਕਾਠ ਵਾਲੀ ਵੈੜ ਮੁਸ਼ਕਲ ਨਾਲ ਹੀ ਮਿਲਦੀ ਆ ਹਨਾ ਬਾਈ।
ਹਾਂ ਹਾਂ, ਵੇਖ ਲਓ ਬਈ ਕੱਦ।
ਫੁੱਲ ਵੱਡਾ ਕੱਦ ਕਾਠ ਆ, ਸਾਢੇ ਪੰਜ ਫੁੱਟ ਦਾ ਹੋਊਗਾ ਜੀ, ਹੱਸ ਕੇ ਹੋਊਗਾ।
ਹਾਂ, ਹੋਊਗਾ ਬਾਈ ਛੇ ਫੁੱਟ ਕੱਦ ਆ ਮੇਰਾ। ਹਾਂ,
ਜ਼ਿਆਦਾ ਹੋਵੇ ਤਾਂ ਜ਼ਿਆਦਾ ਹੀ ਹੋਵੇ, ਪਰ ਸਾਢੇ ਪੰਜ ਫੁੱਟ ਦਾ ਹੱਸ ਕੇ ਹੀ ਹੋਊਗਾ।
ਤੋਹਫਾ ਗਰਮੀਆਂ ਦਾ ਸੋਲਾਂ ਕਿਲੋ ਬਾਈ ਕੋਲੋਂ ਜੋਖ ਕੇ ਲੈ ਜਾਓ, ਕੰਡਾ ਬਾਲਟੀ ਆਪਦਾ ਨਾਲ ਲੈ ਕੇ ਆਇਓ ਜੀ। ਮਗਰ ਬੱਚਾ ਇਹਦੇ ਵੀ ਬੱਚਾ, ਵੀਹ ਦਿਨ ਹੋ ਗਏ ਸੂਈ ਨੂੰ, ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦਾ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਥਣਾਂ ਦੀ ਜਮਾ ਡਨ ਆ ਜੀ, ਬੇਫਿਕਰ ਹੋ ਕੇ ਆਜੋ। ਇਹਦਾ ਮੁੱਲ ਬਾਈ?
ਇਹਦਾ ਮੁੱਲ ਪੰਤਾਲੀ ਹਜ਼ਾਰ ਕਰ ਦਿਆਂਗੇ ਬਾਈ।
ਹੋ ਜੂ ਲੈਸ? ਜਮਾ ਜਾਇਜ਼ ਡਿਮਾਂਡ ਆ ਜੀ, ਮੁੱਲ ਪੰਤਾਲੀ ਹਜ਼ਾਰ ਰੁਪਈਆ। ਜਿਹਨੂੰ ਪਸੰਦ ਆਉਂਦੀ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ।